ਹਲਕਾ ਗੁਰੂ ਵਰਸ ਹੈ ਸਾਮ ਸ਼ਾਮ ਸਿੰਘ ਤੇ ਕਰੇ ਆਪਾਂ ਇਲਾਕੇ ਦੀ ਸਮੂਚੀ ਕਾਲੀ ਦਲ ਦੀ ਲੀਡਰਸ਼ਿਪ ਬੈਠੀ ਹੈ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਨੀ ਮਾਨ ਜੀ ਤੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹ ਅੰਦਰ ਪਈ ਗਿਆ ਆਇ ਕੈਜਾ ਪਰਿਵਾਰ ਹੈ ਜਿਹੜਾ ਵਕਰਾਂ ਨਾਲ ਖੜਦਾ ਹੈ ਤੇ ਕਾਲੀ ਦਲ ਦਾ ਪਾਪਾਧਾਰ ਹੈ ਐਮਪੀ ਸਾਹਿਬ ਸਰ ਜ਼ੁਰਾ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ ਸਾਥੀ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਧੇ ਹੁੰਦੇ ਸੀ ਬੰਦੂਕ ਲੈ ਕੇ ਇਦਾਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹੜੇ ਕੋਈ ਕਰ ਦੇਣਾ ਆਖਿਰ ਇਸ਼ਤਫਾ ਤੇ ਉਹ ਵੀ ਰਿਸ਼ਤਾ ਪੀੜੀ ਤੇ ਪੀੜੀ ਚੱਲੀ ਜਾਂਦਾ ਉਹ ਨੋਨੀ ਤੇ ਭਾਬੀ ਜਮਾਂ ਭਰਾਵਾ ਮੰਗੂਈਆਂ ਸਾਰਾ ਪਰਿਵਾਰ ਹੀ ਭਰਾਵਾ ਮੰਗੂਆ ਇਹ ਵੀ ਇਸੇ ਥਰੋ ਇੰਨਾ ਨਾਲ ਜੋ ਤੱਕਾ ਹੋਇਆ ਤੇ ਜਿਹਨੇ ਕੀਤਾ ਹੁਣ ਤਾਂ 7-8 ਮਹੀਨੇ ਲੱਗੇ ਬੋਲ ਫੋਨ ਹੋ ਪਰ ਮਾਤਮਾ ਮੇਰ ਕਰਨ ਥੋੜਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਨਾ ਕਹਿਣਾ ਚਾਹਣਾ ਗੁਰੂ ਸਾਹਿਬ ਹਾਏ ਹਲੋ ਉਹਨੇ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕਰਦੇ ਆ ਪਤਾ ਨਹੀਂ ਜਮਾਂ ਹੀ ਨੇੜੇ-ਨੇੜੇ ਲਿਆ ਕੇ ਨਾ ਹੁਣ ਤਾਂ 6-10 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰੇਗਾ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਹਾਲਾਤ ਦੇ ਕੀ ਬਣੇ ਪਏ ਮੈਂ ਥੋੜੇ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲਾਂ 'ਚ ਕਿਹੜੇ ਮੁੱਖ ਮੰਤਰੀ ਬਣੇ ਐ ਤੇ ਉਹਨਾਂ ਨੇ ਕੀ ਕੀਤਾ ਫਿਰ ਮੈਨੂੰ ਗੱਲ ਲੱਗ ਗਿਆ ਇਹ ਤੋਂ ਮੁੱਖ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ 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 ਦੇਣਾ ਉਹਨਾਂ ਦੇ ਨਾਮ ਕੋਈ ਕਿਹੜਾ ਪੁਲ ਬਣਾਇਆ ਕਿਹੜੀ ਸੜਕ ਬਣੀ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਪਾਲਾ ਸਿੰਘ ਬਣੇ 5 ਸਾਲ ਕਾਂਗਰਸ ਦੇ ਭੈਂ ਸਿੰਘ ਬਣੇ 5 ਸਾਲ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਡੱਠਾ ਨਹੀਂ ਤੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਪੰਜ ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਐ ਤੇ ਹੁਣ ਆਲਾ ਤਾਂ ਜਮੇ ਪਾਗਲ ਹੈ ਨੇ ਕੋਈ ਸ਼ਰਮ ਹੁੰਦੀ ਆ ਕਿ ਮੁੱਖ ਮੰਤਰੀ ਐ ਤੁਸੀਂ ਦੇਖ ਲਓ 30 ਸਾਲ ਆਏ ਐ ਮੁੱਖ ਮੰਤਰੀ ਜੇ ਪੰਜੇ ਛੇ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਦੇ ਐ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਕਿਤੇ ਕਿਤੇ ਸੋਚਦਾ ਹੁੰਦਾ ਹੈ ਇਹ ਬਾਪੂ ਬਾਦਲ ਸਿਆਸਤ ਚ ਨਾਲ ਦੇ ਤੇ ਐ ਜਿਹੜੇ 6 ਆਏ ਸੀ ਐ ਜਿਹੇ 4 ਖੁਰ ਆ ਜਾਂਦੇ ਕਿਹਨੇ ਡੀਵਲ ਕਨੈਕਸ਼ਨ ਦੇਣੇ ਸੀ ਕਿਹਨੇ ਇੱਕ ਮੋਕੇ ਦੇਣੇ ਸੀ ਕਿਹਨੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਹਨੇ ਆਟਾ ਦਾ ਦੇਣਾ ਸੀ ਕਿਹਨੇ ਸ਼ਗਨ ਦੇਣਾ ਸੀ ਕਿਹਨੇ ਪੈਨਸ਼ਨ ਦੇਣਾ ਸੀ ਕਿਹਨੇ ਸਾਨੂੰ ਐਮਐਸਪੀ ਲਿਆਉਣੀ ਸੀ ਥੋੜੀ ਅੰ ਪਿੰਡਾਂ ਚ ਮੰਡੀਆਂ ਬਣਾਉਣੀਆਂ ਸੀ ਬੰਦਾ ਜਿਹਨੇ ਸਾਰਾ ਕੁਝ ਕੀਤਾ ਆ ਤੁਸੀਂ ਕੱਲ ਦੇਖ ਲਓ ਜਦੋਂ ਹੁੰਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਦੀ ਕੰਦਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਕਿਸੇ ਨਾ ਕਿਸੇ ਪਿੰਡ ਤੇ ਸ਼ਹਿਰ ਤੇ ਮੰਡੀ ਤੇ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਿਵੈਲਪਮੈਂਟ ਹੈ ਦੇ ਨੀ ਡਵੈਲਪਮੈਂਟ ਉਹ ਤਾਂ ਹੀ ਹੋਈ ਐ ਜਦੋਂ ਕਾਲੀ ਸਰਕਾਰ ਆਉਂਦੀ ਐ ਇੱਕ ਨਿਸ਼ਾਨੀ ਥੋੜੀ ਕਿਸੇ ਦੇ ਨਹੀਂ ਐ ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ ਗਨਮੈਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਐ ਕਿ ਮੰਤਰੀ ਬਣ ਜਾਂਗੇ ਹੋਰ ਫੇਟੀ ਢੋਰੀ ਮਾਰਾਂਗੇ ਆ ਜਿਹੜੀ ਸਰਕਾਰ ਆ ਝਾੜੂ ਵਾਲੀ ਤਾਂ ਰਕਾਣੀ ਤੋੜਦੇ ਮੈਨੂੰ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ ਜ ਵੀ ਨਹੀਂ ਕੁਝ ਬਣਾ ਸਕਦਾ ਇਹਨਾਂ ਤਾਂ ਫਿਕਰ ਹੀ ਨਹੀਂ ਲੁੱਟਣ ਤਾਂ ਲੱਗਿਆ ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟੋ ਘੱਟ ਹਜ਼ਾਰ ਕਰੋੜ ਲੌਂਦਾ ਕੋਈ ਕੰਦ ਨਹੀਂ ਛੱਡੀ ਆਜੇ ਭਗਵਾਨ ਦਵਾਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਝੂਠ ਬੋਚੀ ਜਾਂਦਾ ਫੋਟੋ ਲਾ ਲਾ ਕੇ ਮੈਨੂੰ ਨਾ ਜਿਹੜੀ ਫੋਟੋ ਇੰਨੇ ਲੋਕੀ ਦੁਖੀ ਹੋਏ ਬੈਠੇ ਫੋਟੋ ਤੋਂ ਅਰੇ ਭਾਗ ਆ ਜਾਂ ਤੋਂ ਨੀੜੇ ਇੱਕ 2000 ਮਹੀਨੇ ਦਾ ਫਿਰ ਸਾਰੇ ਖੇਤਰ ਮਾਰਿਆ ਕਰਨੇ ਉਹ ਫੋਟੋ ਨੂੰ ਐਸ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਆ ਮੈਨੂੰ ਤੁਹਾਡੇ ਤੇ ਮਾਨ ਹੈ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਤੇ ਆ ਜੇ ਆ ਜਿਹੜਾ ਫਰੋਜ਼ ਪਾਰਲੀਮੈਂਟ ਹੈ ਤੁਹਾਨੂੰ ਐ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐੜਿਕ ਤੁਨ ਉਚਣੀਆ ਕਿਸੇ ਚੀਜ਼ ਦੀ ਕਮੀ ਵੇਰ ਵੀ ਨਹੀਂ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਨਾ ਅੱਜ ਲਾਲਾ ਬਾਗ ਜਾ ਕੇ ਦੇਉ ਹੂੰ ਉਦਹੀਂ ਭਾਵੂ ਸਾਰ ਬੋਲੇ ਆਏ ਸੋ ਨਿਹਾਲ ਜਿੰਨੇ ਠੱਗੀ ਠੋਰੀ ਕੀਤੀ ਹੈ ਕੋਈ ਲੰਬਣੀ ਨਹੀਂ ਮਤਮਾਜ ਜਿੰਨੇ ਇਹਨਾਂ ਨੇ ਠੱਗੀ ਕੀਤੀ ਸੋ ਮੈਂ ਆਈ ਬੇਨਤੀ ਕਰਦਾ ਸਾਰੇ ਉਹ ਤੜੇਬੰਦੀ ਛੱਡ ਦਿਓ ਕੁਛ ਮਰਜੀ ਛੱਡ ਦਿਓ ਗਲਤੀ ਨਾ ਹੋਣ ਇੱਕ ਕਰਿਓ ਕਿਤੇ ਅ ਤਜਰਬੇ ਕਰਨੇ ਛੱਡ ਦਿਓ ਕਿਉਂਕਿ ਤਜਰਬੇ ਆ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਐ ਕੌਮ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਝਾੜੂ ਵਾਲਿਆਂ ਨੇ ਨਹੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨੇ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਐ ਹਰ ਲੜਾਈ ਪੰਜਾਬੀ ਲੜਨ ਨੂੰ ਤਿਆਰ ਆ, ਜਾਨ ਦੇਣ ਨੂੰ ਤਿਆਰ ਆ ਪੰਜਾਬ ਵਾਸਤੇ, ਖੌਮ ਵਾਸਤੇ। ਅੱਜ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ। ਜਿਹੜੇ ਮੁਲਕ ਦੀ, ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੈਂਦੇ। ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ, ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ। ਪਰਤ ਹਜ਼ੂਰ ਸਾਹਿਬ ਦੀ ਕਿਤੇ ਹੁਣ ਸਿੱਕ ਕਾਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤਖਤ Patna ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਕੁਦਰਤ ਦਾ ਪ੍ਰਬੰਧ ਕਮੇਟੀ ਤੇ ਦਿੱਲੀ ਸਰਕਾਰ ਲੈ ਗਈ ਐਸਜੀਪੀਜੀ ਥੋੜੀ ਤੋੜ ਕੇ ਹਰਿਆਣਾ ਲੱਗ ਕਰਦਾ ਤੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਤੇ ਉਹ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀ ਆ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕਿ ਜੇ ਇਹ ਆਪ ਤੇ ਕਬਜ਼ਾ ਕਰਨਾ ਹੈ ਤੇ ਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਏ ਮੈਨੂੰ ਗੋਲੀ ਮਾਰਨ ਤੱਕ ਚ ਆ ਗਏ ਪਰ ਰੱਬ ਨੇ ਜਿੱਥੇ ਜੀ ਦਾ ਪ੍ਰਮਾਤਮਾ ਨੇ ਉਹ ਕੋਈ ਫਿਕਰ ਨਹੀਂ ਆਈ ਤੇ ਸਾਜਿਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਔਰ ਕਾਮਯਾਬੀ ਮਿਲੋਂ ਦਿੱਤਾ ਪਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸੰਕਾ ਦੇ ਰੋਂਦੇ ਫਿਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਥਿੰਗ ਐ ਨਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਥਿੰਗ ਇਲੈਕਸ਼ਨ ਹੈ ਐਣੀ ਅਗਲੀ ਸਰਕਾਰ ਦਾ ਫੈਸਲਾ ਕਰਨਾ ਐਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਨੂੰ ਤਕੜਾ ਕਰਕੇ ਆਇਂ ਚੱਲ ਮੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਢੰਡਾ ਚੂਲਣ ਵਾਪਸ ਲਾਊਗੀ ਤੇ ਆ ਜਿੰਨੇ 10 ਸਾਲ ਕਮੀਆਂ ਉਹ ਸਾਰੀਆਂ ਇੱਕ ਅਖਾਲੀ ਦਲ ਵਾਦਾ ਕਰਦਾ ਤੁਹਾਨੂੰ ਪੂਰੇ ਕਰੂੰਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਤੇ ਜੀਆ ਕਿਰਾ ਪ੍ਰਿਸ਼ਮ ਉਮੀਦਵਾਰ ਕੰਸਾ ਸਾਹਿਬ